ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਪਾਤੜਾਂ ਸ੍ਰੀ ਗੁਰੂ ਤੇਗ ਬਹਾਦਰ ਗੁਰੂ ਘਰ ਦੀ ਪੁਰਾਣੀ ਡਿਉਢੀ ਸਾਹਿਬ ਦੇ ਬਿਲਕੁਲ ਨੀਚੇ। ਦੇਖੋ, ਅੱਜ ਖਾਲਸਾ ਜੀ ਠੰਡੀ ਮਿੱਠੀ ਸਰਧਾਈ ਲਾਈ ਗਈ ਹੈਗੀ ਖਾਲਸਾ ਸਾਡੇ ਭਾਈ ਕਰਮਜੀਤ ਜਥੇਦਾਰ ਵੱਲੋਂ। ਦੇਖੋ, ਇਹਨਾਂ ਨੇ ਬਹੁਤ ਵਧੀਆ ਹੀ ਉਪਰਾਲਾ ਕੀਤਾ ਹੈਗਾ, ਜੋ ਕਿ ਇੱਕ ਬਹੁਤ ਵਧੀਆ ਹੀ, ਦੇਖੋ, ਆਪਾਂ ਕਹਿ ਦਈਏ ਵੀ ਇੱਕ ਕੈਮੀਕਲ ਵਾਲੀਆਂ ਚੀਜ਼ਾਂ ਨਾਲੋਂ ਬਹੁਤ ਵਧੀਆ ਬੈਸਟ ਚੀਜ਼ ਇੱਕ ਤਿਆਰ ਕਰਦੇ ਨੇਗੇ ਠੰਡੀ ਮਿੱਠੀ ਸਰਧਾਈ, ਜੋ ਕਿ ਸਿਹਤ ਵਾਸਤੇ ਕਈ ਸਰੀਰਾਂ ਵਾਸਤੇ, ਜਿਵੇਂ ਕਿ ਵੀ ਸਰੀਰ ਨੂੰ ਬਹੁਤ ਹੀ ਐਨਰਜੀ ਦੇਣ ਵਾਸਤੇ ਤਾਂ ਬਹੁਤ ਵਧੀਆ ਚੀਜ਼ ਹੈਗੀ। ਜਿਵੇਂ ਕਿ ਇਹ ਪਾਉਂਦੇ ਨੇ, ਜਿਵੇਂ ਕਿ ਆਪਣਾ ਦੇਖੋ ਸੌਂਫ, ਕਾਜੂ, ਕਾਲੀ ਮਿਰਚ, ਬਦਾਮ, ਇਲਾਚੀ, ਤਾਂ ਕਾਫੀ ਕੁਝ ਡਰਾਈ ਫਰੂਟ ਪਾਉਂਦੇ ਨੇਗੇ। ਤਾਂ ਡਰਾਈ ਫਰੂਟ ਪਾ ਕੇ ਬਹੁਤ ਹੀ ਆਪਾਂ ਕਹਿ ਦਈਏ ਬਹੁਤ ਫਾਇਦੇਮੰਦ। ਤਾਂ ਸਿਰਫ ਤੁਸੀਂ ਇਹ ਦੇਖੋ ਵੀ ਪ੍ਰਾਈਜ਼ ਵੀ ਇਹਨਾਂ ਦਾ ਕੁਛ ਨਹੀਂ, ਐਡੀ ਵਧੀਆ ਸਰੀਰ ਨੂੰ ਐਨਰਜੀ ਦੇਣ ਵਾਲੀ ਚੀਜ਼, ਜੋ ਕਿ ਬਿਲਕੁਲ ਸ਼ੁੱਧ ਚੀਜ਼ ਹੈਗੀ ਤੁਹਾਡੇ ਪੁਰਾਣੇ ਬੱਸ ਸਟੈਂਡ ਦੇ ਵਿੱਚ। ਤਾਂ ਸਾਰਿਆਂ ਨੂੰ ਬੇਨਤੀ ਹੈ ਵੀ ਜ਼ਰੂਰ ਪਹੁੰਚੋ। ਆ ਦੇਖੋ, ਤੁਹਾਡੇ ਸਾਹਮਣੇ ਹੁਣ ਰਗੜਾ ਦੇਖੋ, ਸਾਰੇ ਕਾਜੂ ਬਦਾਮ ਪਾ ਕੇ ਹੁਣ ਰਗੜਾ ਵੀ ਲਾਣਗੇ। ਤਾਂ ਕੋਈ ਇਹਦੇ ਵਿੱਚ ਕੋਈ ਵੀ ਹੋਰ ਇੱਦਾਂ ਦਾ ਕੋਈ ਉਹ ਨਹੀਂ ਹੈਗਾ, ਇੱਕ ਸਰੀਰ ਨੂੰ ਐਨਰਜੀ ਦੇਣ ਵਾਲੀ ਚੀਜ਼ ਹੈ ਇਹ। ਤਾਂ ਤੁਸੀਂ ਸਾਰਿਆਂ ਨੇ ਹੀ ਪਹੁੰਚਣਾ ਹੈ। ਤਾਂ ਪਹੁੰਚ ਕੇ ਜ਼ਰੂਰ ਦੇਖੋ, ਇਸ ਦਾ ਕੋਈ ਇਹਨਾਂ ਦਾ ਕੋਈ ਉਹ ਨਹੀਂ ਹੁੰਦਾ। ਬਹੁਤ ਵਧੀਆ ਇਹਨਾਂ ਦਾ ਸੁਭਾਅ ਆ, ਨਿੱਘਾ ਸੁਭਾਅ ਆ। ਤੇ ਜਥੇਦਾਰ ਜੀ ਨੇ ਸਾਡੇ ਭਾਈ ਕਰਮਜੀਤ ਸਿੰਘ ਪਾਤੜਾਂ ਵਾਲੇ। ਤਾਂ ਆ ਦੇਖੋ, ਹੁਣ ਇਹਨਾਂ ਦਾ ਰਗੜਾਈ ਚੱਲ ਰਹੀ ਹੈ। ਦੇਖੋ, ਬਿਲਕੁਲ ਸ਼ੁੱਧ ਚੀਜ਼ ਹੈਗੀ, ਕੋਈ ਇਹਦੇ ਵਿੱਚ ਕੋਈ ਵੀ ਕੋਈ ਹੋਰ ਕੋਈ ਸਾਈਡ ਕੋਈ ਕੈਮੀਕਲ ਕੁਛ ਨਹੀਂ। ਤਾਂ ਤੁਹਾਡੇ ਸਾਹਮਣੇ ਹੀ ਸਰਧਾਈ ਤਿਆਰ ਕੀਤੀ ਜਾਊਗੀ। ਪਾਤੜਾਂ ਬਿਲਕੁਲ ਪੁਰਾਣੇ ਬੱਸ ਸਟੈਂਡ ਦੇ ਵਿੱਚ, ਡਿਉਢੀ ਸਾਹਿਬ ਦੇ ਨੀਚੇ, ਜੋ ਕਿ ਦੇਖੋ ਸ਼੍ਰੋਮਣੀ ਪੰਥ ਬਾਬਾ ਦਸ਼ਮੇਸ਼ ਤਰਨਾ ਦਲ ਜੀ, ਮੇਜਰ ਸਿੰਘ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ।
ਬਾਬਾ ਜੀ, ਅੱਜ ਪਹੁੰਚ ਰਿਹਾ ਸੀਗਾ, ਮੈਂ ਦੇਖਿਆ ਤੁਸੀਂ ਅੱਜ ਕੀ ਕੀ ਨੇਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ। ਇਹਦੇ ਫਾਇਦੇ ਬਾਬਾ ਜੀ ਸਿਰ ਤੋਂ ਲੈ ਕੇ ਨਾ ਪੈਰਾਂ ਤੱਕ ਇਹਦੇ ਬੈਨੀਫਿਟ ਹੀ ਹੈ, ਫਾਇਦੇ ਹੀ ਫਾਇਦੇ ਨੇ ਸਾਰੇ। ਕਿਸੇ ਨੂੰ ਬਾਥਰੂਮ ਦੀ ਪ੍ਰੋਬਲਮ ਹੈ, ਗਰਮੈਸ਼ ਹੈ, ਮਿਹਦੇ ਦੀ ਪ੍ਰੋਬਲਮ ਹੈ, ਸਾਰੀਆਂ ਇਹਦੇ ਵਿੱਚ।
ਅੱਛਾ ਬਾਬਾ ਜੀ, ਇਹਦੇ ਵਿੱਚ ਕੀ ਕੀ ਚੀਜ਼ਾਂ ਪਾ ਕੇ ਬਣਾਉਂਦੇ ਹੋਗੇ ਕਿ ਜਿਹੜੇ ਤੁਸੀਂ?
ਬਦਾਮ, ਮਗਜ, ਖਸਖਾਸ, ਕਾਲੀ ਮਿਰਚ, ਲਾਚੀਆਂ, ਗੁਲਾਬ ਦੀਆਂ ਪੱਤੀਆਂ, ਦੁੱਧ ਤੇ ਸੌਂਫ ਪਾ ਕੇ ਤਿਆਰ ਕਰਦੇ ਹਾਂ।
ਇਹ ਬਾਬਾ ਜੀ, ਤੁਹਾਡਾ ਐਡਰੈਸ ਕਿੱਥੇ ਦਾ ਹੈਗਾ? ਤੁਸੀਂ ਐਡਰੈਸ ਦੱਸੋਗੇ ਮਾੜਾ ਜਿਹਾ? ਕਈ ਵਾਰੀ ਸੰਗਤ ਆਉਂਦੀ ਹੁੰਦੀ ਹੈ।
ਪਾਤੜਾਂ ਪੁਰਾਣਾ ਬੱਸ ਸਟੈਂਡ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤੜਾਂ, ਉਹਦੀ ਡਿਉਢੀ ਦੇ ਨਿਚਲੇ ਪਾਸੇ।
ਅੱਛਾ ਬਾਬਾ ਜੀ, ਇਹਦਾ ਪ੍ਰਾਈਸ ਕੀ ਰੱਖਿਆ ਹੋਇਆ ਤੁਸੀਂ, ਰੇਟ ਕੀ ਰੱਖਿਆ ਹੈਗਾ?
ਇਹਦਾ ਪ੍ਰਤੀ ਪ੍ਰਾਈਸ ਹੈ 40 ਰੁਪਏ ਗਲਾਸ।
ਠੀਕ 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 ਹੈ ਬਾਬਾ ਜੀ, ਠੀਕ ਹੈ। ਬਾਬਾ ਜੀ, ਫਾਇਦੇ ਰੀਅਲ ਚ ਹੁੰਦੇ ਨੇਗੇ ਵੀ ਜਿਵੇਂ ਕਿ?
ਸਾਰੇ ਫਾਇਦੇ ਰੀਅਲ ਚ ਹੁੰਦੇ ਨੇ।
ਅੱਛਾ ਬਾਬਾ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਉਰੇ ਕੰਮ ਕਰਿਆ ਨੂੰ?
ਇਹ 18 ਤਰੀਕ ਤੋਂ ਸਟਾਰਟ ਕੀਤਾ ਬਾਬਾ ਜੀ।
ਅੱਛਾ ਜੀ, ਕਿਵੇਂ ਵਧੀਆ ਚੱਲ ਰਿਹਾ ਉਰੇ ਸਾਰਾ?
ਹਾਂਜੀ, ਵਧੀਆ ਜੀ, ਹੱਥ ਤੱਕ ਵਧੀਆ ਰਿਜ਼ਲਟ ਨਿਕਲ ਜਾਂਦਾ।
ਠੀਕ ਹੈ ਜੀ ਬਾਬਾ।
ਹਾਂਜੀ, ਦੇਖੋ ਜੀ, ਇਹ ਹੈ ਸਰਦਾਈ, ਵਧੀਆ ਦੁੱਧ ਦੱਧ ਪਾ ਕੇ ਹਨਾ। ਵਧੀਆ ਦੇਖੋ, ਬਾਬਾ ਜੀ ਨੇ ਦੱਸਿਆ ਹੀ ਦਿੱਤਾ ਵੀ ਕਾਜੂ ਬਦਾਮ ਪਾ ਕੇ, ਗੁਲਾਬ ਦੀਆਂ ਪੱਤੀਆਂ ਪਾ ਕੇ ਬੜਾ ਕੁਝ ਤਿਆਰ ਕੀਤੀ ਹੋਈ ਹੈ।